ਲੈ ਲੱਗ ਜੇ ਗੜੀ ਸਾਹਿਬ ਨੂੰ ਗਾਣਾ ਹੀ ਗਾਣਾ ਆਪਾਂ।
ਉਹ ਹਾਂ, ਆਹ ਤਾਂ ਰਹਿ ਗਏ ਸੀ। ਲੇਨ ਤਾਂ ਥੋੜੀ ਹੁਣ ਬਣੀ।
ਇੱਧਰ ਹੋ ਕੇ ਖਿੱਚ।
ਸਭ ਤੋਂ ਪਹਿਲਾਂ ਤਾਂ ਲੋਕ ਸਭਾ ਆਨੰਦਪੁਰ ਸਾਹਿਬ ਨੂੰ ਬਚਾਉਣ ਦੀ ਅਪੀਲ ਹੈ, ਕਿਉਂਕਿ ਜਿੰਨੇ ਉਮੀਦਵਾਰ ਆਏ ਬਾਹਰੀ ਆਏ। ਵੀਹ ਸਾਲਾਂ 'ਚ ਸੌ ਕਰੋੜ ਦਾ ਡਾਕਾ ਪਿਆ। ਅਵਿਨਾਸ਼ ਰਾਏ ਖੰਨਾ ਜੀ ਆਇਆ, ਪੱਚੀ ਕਰੋੜ ਰੁਪਈਆ ਹੁਸ਼ਿਆਰਪੁਰ ਲੈ ਗਏ। ਰਵਨੀਤ ਬਿੱਟੂ ਦੋ ਹਜ਼ਾਰ ਨੌਂ ਚ ਆਇਆ, ਪੱਚੀ ਕਰੋੜ ਲੁਧਿਆਣੇ ਲੈ ਗਿਆ। ਦੋ ਹਜ਼ਾਰ ਚੌਦਾਂ ਚ ਪ੍ਰੇਮ ਸਿੰਘ ਚੰਦੂਮਾਜਰਾ ਆਇਆ ਪਟਿਆਲੇ ਤੋਂ, ਪੱਚੀ ਕਰੋੜ ਦਾ ਡਾਕਾ ਉਹ ਮਾਰ ਕੇ ਸਨੌਰ ਘਨੌਰ ਲੈ ਗਿਆ। ਤੇ ਹੁਣ ਮਨੀਸ਼ ਤਿਵਾੜੀ ਜੀ ਆਏ, ਪੱਚੀ ਕਰੋੜ ਇਹ ਸੁਖਨਾ ਝੀਲ ਤੇ ਲੈ ਗਏ। ਹੁਣ ਸੁਖਨਾ ਝੀਲ ਤੋਂ ਲੜ ਰਹੇ ਆ ਤੇ ਲੋਕਾਂ ਨੂੰ ਸੱਦੀ ਜਾਂਦੇ ਆ, ਇੱਧਰੋਂ ਮੇਰੀ ਆ ਕੇ ਹੈਲਪ ਕਰਾਓ, ਤੇ ਸੀਟੀਆਂ ਮਾਰਦੇ ਆ, ਆ ਜਾ ਤੈਨੂੰ ਸੁਖਨਾ ਝੀਲ ਦੀ ਸੈਰ ਕਰਾਵਾਂ। ਇਹ ਸੌ ਕਰੋੜ ਦਾ ਡਾਕਾ ਆਨੰਦਪੁਰ ਸਾਹਿਬ ਲੋਕ ਸਭਾ ਦੇ ਲੋਕਾਂ ਦੀ ਡਿਵੈਲਪਮੈਂਟ ਨੂੰ ਪਿਆ। ਬਹੁਜਨ ਸਮਾਜ ਪਾਰਟੀ ਦੀ ਪਹਿਲੀ ਲੜਾਈ ਅੱਜ ਤਾਂ ਇਹੀ ਹੈ, ਪਹਿਲਾਂ ਲੋਕ ਸਭਾ ਲੋਕ ਸਭਾ ਦੀ ਡਿਵੈਲਪਮੈਂਟ ਨੂੰ ਬਚਾਈਏ, ਸੌ ਕਰੋੜ ਦਾ ਜਿਹੜਾ ਡਾਕਾ ਭਵਿੱਖ 'ਚ ਵੱਜ ਰਿਹਾ ਉਹਨੂੰ ਬਚਾਈਏ, ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਜਿੱਥੇ ਅਸੀਂ ਇਸ ਇਲਾਕੇ ਦੇ ਡਿਵੈਲਪਮੈਂਟ ਦੇ ਲਈ ਸੌ ਕਰੋੜ ਵਾਲਾ ਘਾਟਾ ਵੀ ਪਿਛਲਾ ਪੂਰਾ ਕਰਾਵਾਂਗੇ, ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਵੀ ਲਿਆਵਾਂਗੇ ਔਰ ਜਿਹੜਾ ਦੇਸ਼ ਤੇ ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਵੀ ਲੜਾਂਗੇ।
ਕਿੰਨਾ ਰਿਸਪੌਂਸ ਹੈ ਲੋਕਾਂ ਦਾ?
ਆ ਦੇਖ ਲਓ, ਕਹਿਰ ਦੀ ਧੁੱਪ ਦੇ ਵਿੱਚ ਅੱਜ ਕਿਸੇ ਪਾਰਟੀ ਦਾ ਰੋਡ ਸ਼ੋਅ ਨਹੀਂ ਹੈਗਾ। ਕੱਲ੍ਹ ਸੱਤ ਰੋਡ ਸ਼ੋਅ ਰੋਡ ਸ਼ੋਅ ਸੀ ਬਹੁਜਨ ਸਮਾਜ ਪਾਰਟੀ ਦੇ, ਦੋ ਅੱਜ ਹੈ, ਖਰੜ ਔਰ ਮੋਹਾਲੀ, ਔਰ ਕਹਿਰ ਦੀ ਧੁੱਪ ਦੇ ਵਿੱਚ ਦੇਖ ਲਓ ਕਿੱਦਾਂ।
ਭੈਣ ਮਾਇਆਵਤੀ ਦਾ ਸੰਦੇਸ਼।
ਭੈਣ ਮਾਇਆਵਤੀ ਜੀ ਦਾ ਇੱਕੋ ਹੀ ਸੰਦੇਸ਼ ਹੈ ਕਿ ਵੋਟਾਂ ਵਾਲੇ ਦਿਨ ਇੱਕ ਤਰੀਕ ਨੂੰ ਵੋਟ ਪਾਉਣੀ ਆ, ਪਹਿਲਾਂ ਮਤਦਾਨ ਫਿਰ ਜਲਪਾਨ। ਤਾਂ ਸਾਰੇ ਹੀ ਜਿਹੜੇ ਲੋਕ ਹੈਗੇ ਆ ਉਹ ਇਸ ਡੈਮੋਕ੍ਰੇਸੀ ਨੂੰ ਬਚਾਉਣ ਲਈ ਪਹਿਲਾਂ ਨਿਰਣੇ ਕਾਲਜੇ ਭੁੱਖੇ ਜਾ ਕੇ ਵੋਟ ਪਾਉਣ, ਵਰਤ ਰੱਖਣ ਜਦ ਤੱਕ ਵੋਟ ਨਹੀਂ ਪੈਂਦੀ। ਜਦੋਂ ਵੋਟ ਪੈ ਜਾਂਦੀ ਹੈ ਫਿਰ ਜਲਪਾਨ ਕਰਨ।